ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਕੁਝ ਸਮਾਂ ਪਹਿਲਾਂ ਬਣੇ ਜੱਚਾ ਬੱਚਾ ਵਾਰਡ ਦੀ ਦੀਵਾਰ ਅਚਾਨਕ ਡਿੱਗਣ ਦੇ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਹਸਪਤਾਲ ਦੇ ਵਿੱਚ ਨਿਰਮਾਣ ਕਾਰਜ ਸਵਾਲਾਂ ਦੇ ਘੇਰੇ ਦੇ ਵਿੱਚ ਨੇ, ਕਿਉਂਕਿ ਇਸ ਹਸਪਤਾਲ ਦਾ ਉਦਘਾਟਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇੱਕ ਨਵੰਬਰ ਦੋ ਹਜ਼ਾਰ ਬਾਈ ਨੂੰ ਆਪਣੇ ਕਰ ਕਮਲਾਂ ਦੇ ਨਾਲ ਕੀਤਾ ਗਿਆ ਸੀ। ਐਨੇ ਥੋੜੇ ਸਮੇਂ ਦੇ ਵਿੱਚ ਕਰੀਬ ਪੱਚੀ ਫੁੱਟ ਬਣੀ ਹੋਈ ਦੀਵਾਰ ਡਿੱਗ ਕੇ ਢਹਿ ਢੇਰੀ ਹੋ ਗਈ ਹੈ, ਜਿਸ ਦੇ ਚੱਲਦਿਆਂ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਠੇਕੇਦਾਰਾਂ ਦੀ ਕਾਰਗੁਜ਼ਾਰੀ ਤੇ ਤਾਂ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, ਕਿਉਂਕਿ ਹਸਪਤਾਲ ਦੇ ਵਿੱਚ ਸੈਂਕੜੇ ਮਰੀਜ਼, ਉਹਨਾਂ ਦੇ ਪਰਿਵਾਰਕ ਮੈਂਬਰ ਇਲਾਜ ਕਰਵਾਉਣ ਦੇ ਲਈ ਆਉਂਦੇ ਨੇ, ਹਾਲਚਾਲ ਜਾਣਨ ਦੇ ਲਈ ਵੀ ਆਉਂਦੇ ਨੇ। ਹਸਪਤਾਲ ਦੀ ਨਵੀਂ ਬਣੀ ਬਿਲਡਿੰਗ ਦੀ ਖਸਤਾ ਹਾਲਤ ਦੇ ਚਲਦਿਆਂ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਸ ਵੀ ਠੇਕੇਦਾਰ ਦੇ ਵੱਲੋਂ ਇਸ ਬਿਲਡਿੰਗ ਦਾ ਨਿਰਮਾਣ ਕੀਤਾ ਗਿਆ, ਉਸ ਦੀ ਨਿਰਪੱਖ ਜਾਂਚ ਕੀਤੀ ਜਾਵੇ, ਤਾਂ ਜੋ ਸਰਕਾਰੀ ਤੇ ਗੈਰ ਸਰਕਾਰੀ ਮੁਲਾਜ਼ਮਾਂ ਦੀ ਕਾਰਗੁਜ਼ਾਰੀ ਤੇ ਬਣਦੀ ਕਾਰਵਾਈ ਹੋਵੇ। ਇਸ ਮਾਮਲੇ ਸੰਬੰਧੀ ਜਦੋਂ ਸਿਵਲ ਹਸਪਤਾਲ ਦੀ ਐਸਐਮਓ ਪਰਵਿੰਦਰ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸਾਰੇ ਮਾਮਲੇ ਦੀ ਜਾਣਕਾਰੀ ਸਿਵਲ ਸਰਜਨ ਤੇ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਕਰਮਚਾਰੀਆਂ ਨੂੰ ਦਿੱਤੀ ਗਈ ਹੈ। ਹੁਣ ਦੇਖਣਾ ਹੋਏਗਾ ਕਿ ਸਰਕਾਰ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿਆ ਜਾਂਦਾ ਹੈ ਜਾਂ ਫਿਰ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕੀਤਾ ਜਾਂਦਾ ਹੈ। ਹੋਰ ਇਸ ਬਾਬਤ ਸਾਡੇ ਸਹਿਯੋਗੀ ਦੇ ਨਾਲ ਗੱਲਬਾਤ ਕਰਦੇ ਆ ਐਸਐਮਓ ਫਗਵਾੜਾ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ ਮੈਮ, ਜਿਹੜੀ ਇੱਕ ਬਿਲਡਿੰਗ ਡਿੱਗੀ ਆ, ਕੰਧ ਡਿੱਗੀ ਆ, ਕਾਫੀ ਲੰਬਾਈ 'ਚ ਹੈਗੀ ਆ, ਕੀ ਹੁਣ ਤੱਕ ਮਾਮਲਾ ਸਾਰਾ ਸਾਹਮਣੇ ਆਇਆ ਦਾ?
ਐਕਚੁਅਲੀ ਸੈਟਰਡੇ ਮਾਰਨਿੰਗ ਨਾਈਟ ਨੂੰ ਜਿਹੜਾ ਸ਼ਾਮ ਨੂੰ ਤੇ ਨਾਈਟ ਨੂੰ ਜਿਹੜਾ ਤੂਫਾਨ ਆਇਆ ਸੀ ਨਾ, ਚੱਕਰਵਾਤ ਆਇਆ ਸੀ ਪੰਜਾਬ ਦੇ ਵਿੱਚ, ਤੇ ਉਸ ਦੇ ਕਾਰਨ ਬਹੁਤ ਤੇਜ਼ ਹਵਾ ਚੱਲੀ। ਉਹਦੇ ਕਰਕੇ ਜਿਹੜੀ ਇਹ ਦੀਵਾਰ ਹੈਗੀ, ਦੀਵਾਰ ਹੈ, ਉਹਦੇ ਵਿੱਚ ਚਾਰ ਪੰਜ ਖਿੜਕੀਆਂ ਸੀਗੀਆਂ, ਕੋਰੀਡੋਰ ਦੀ ਸੀਗੀ, ਉੱਪਰ ਜਾ ਰਹੀ ਸੀ ਛੱਤ ਨੂੰ, ਇੱਕ ਤਰ੍ਹਾਂ ਦਾ ਟੈਰਸ ਸੀਗਾ, ਉਹ ਗਿਰ ਗਈ ਸੀ।
ਕਿੰਨੀ ਦੇਰ ਪਹਿਲਾਂ ਬਣੀ ਸੀਗੀ ਇਹ ਦੀਵਾਰ?
ਇਹ ਅਪਰੋਕਸੀਮੇਟਲੀ ਨਵੰਬਰ ਦੋ ਹਜ਼ਾਰ ਬਾਈ 'ਚ ਹੈਂਡਓਵਰ ਹੋਈ ਹੈ ਬਿਲਡਿੰਗ ਸਾਨੂੰ।
ਅਤੇ ਮੈਮ, ਇਹਦੀ ਤੁਸੀਂ ਕਿਸੇ ਨੂੰ ਲਿਖਤੀ ਕੀ- ਕੀਤੀ ਸ਼ਿਕਾਇਤ ਵਗੈਰਾ ਕੋਈ?
ਹਾਂਜੀ, ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਇਨਫੋਰਮ ਕਰਤਾ ਸੀਗਾ ਤੇ ਨਾਲ ਦੀ ਨਾਲ ਅਸੀਂ ਜਿਹੜੇ ਰਿਪੇਅਰ ਵਾਲੇ ਹੈਗੇ, ਕਾਰਪੋਰੇਸ਼ਨ ਵਾਲੇ, ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅੰਡਰ, ਉਹਨਾਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਸੀ।
ਕੀ ਇੱਦਾਂ ਦਾ ਕੋਈ ਕੀ ਕੋਈ ਇੱਦਾਂ ਦਾ ਪਤਾ ਚੱਲਿਆ ਕਿ ਜਦੋਂ ਕੋਈ ਨਵੀਂ ਬਿਲਡਿੰਗ ਬਣਦੀ ਹੈ ਤੇ ਹਸਪਤਾਲ ਦਾ ਕਿਸੇ ਨੂੰ ਵੀ ਸੀਨੀਅਰ ਨੂੰ ਉਹਤੇ ਅਪੁਆਇੰਟ ਕੀਤਾ ਜਾਂਦਾ ਚੈਕਿੰਗ ਲਈ?
ਐਕਚੁਅਲੀ ਇਹ ਜਿਹੜੀ ਬਿਲਡਿੰਗ ਦਾ ਜਦੋਂ ਹੈਂਡਓਵਰ ਸੀ, ਇਹ ਮੇਰੇ ਤੋਂ ਪਹਿਲਾਂ ਜਿਹੜੇ ਇੱਥੇ ਡਾਕਟਰ ਐਸ ਐਮ ਓ ਸਾਹਿਬਾਨ ਸੀ, ਉਹਨਾਂ ਨੂੰ ਇਹ ਉਹਨਾਂ ਦੇ ਟਾਈਮ 'ਤੇ ਹੈਂਡਓਵਰ ਹੋਈ ਹੋਈ ਹੈ।
ਅਤੇ ਮੈਮ, ਉੱਪਰ ਜਾਣ ਦਾ ਰਸਤਾ ਹੈਗਾ ਉੱਪਰ, ਬੰਦ ਸੀ ਉਹ?
ਹਾਂਜੀ, there is actual ਦੇ ਵਿੱਚ ਅ, ਜਿਹੜਾ ਉੱਪਰ ਵਾਲਾ ਕੋਰੀਡੋਰ ਹੈ ਨਾ, ਉਹ ਅਸੀਂ ਇਹ ਵਾਲਾ ਦਰਵਾਜ਼ਾ, ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀਗਾ, ਕਿਉਂਕਿ ਇਹਦਾ ਇੱਕ ਆਲਟਰਨੇਟ ਰਸਤਾ ਹੈ ਸਾਡੇ ਕੋਲ, ਅੰਦਰ ਦੀਆਂ ਸਟੇਅਰ ਸੀਗੀਆਂ, ਉਹ ਯੂਜ਼ ਕੀਤਾ ਜਾਂਦਾ ਸੀ।
ਅਗਰ ਅਗਰ ਥੱਲੇ ਮਰੀਜ਼ ਹੁੰਦੇ ਤਾਂ ਨੁਕਸਾਨ ਹੋ ਸਕਦਾ ਸੀ।
ਇਹ ਕੋਰੀਡੋਰ ਦੇ ਉੱਪਰ ਸੀ ਨਾ, ਇਹ ਰੈਂਪ ਦੇ ਉੱਪਰ ਹੈ।
ਕਿਸੇ ਜਿਸ ਤਰ੍ਹਾਂ ਗਰਮੀ ਦਾ ਗਰਮੀ ਦਾ ਸੀਜ਼ਨ ਹੈ, ਕੋਰੀਡੋਰ ਹੈਗਾ ਤੇ ਲੋਕ ਜਿਹੜਾ ਹੈ ਅ, ਖੁੱਲ੍ਹੀ ਹਵਾ 'ਤੇ ਆ ਜਾਂਦੇ ਆ, ਤੇ ਕੀ ਉਹਦਾ ਨੁਕਸਾਨ ਹੋ ਸਕਦਾ ਸੀ ਜਾਂ ਨਹੀਂ?
ਹਾਂਜੀ, ਐਕਚੁਅਲੀ ਇਹ ਵਾਲਾ ਰਸਤਾ ਬੰਦ ਕੀਤਾ ਹੋਇਆ ਸੀ ਅਸੀਂ।
ਮੈਂ ਉਹਦਾ ਵੈਸੇ ਕਿਤੇ ਸੱਟ ਚੋਟ ਲੱਗੀ ਹੋਈ, ਇੱਟਾਂ ਥੱਲੇ ਵੀ ਆ ਕੇ ਡਿੱਗੀਆਂ ਸੀ।
ਹਾਂਜੀ।
ਕਿਸੇ ਸੱਟ ਤੇ ਨਹੀਂ ਲੱਗੀ ਹੈਗੀ, ਇੱਟਾਂ ਥੱਲੇ ਵੀ ਆ ਕਿਹੜੀ ਹੈ?
ਨਹੀਂ ਨਹੀਂ, ਉਸ ਟਾਈਮ ਉਸ ਟਾਈਮ 'ਤੇ ਉੱਥੇ ਕੋਈ ਪਰਸਨ ਨਹੀਂ ਸੀ, ਕਿਉਂਕਿ ਇਹ ਰਸਤਾ ਰੈਂਪ ਤੋਂ ਕੋਈ ਨਹੀਂ ਜਾਂਦਾ ਹੈ ਇਸ ਰੈਂਪ।
ਤੇ ਕੀ ਕੋਈ ਮੌਕੇ ਤੇ ਇੰਜੀਨੀਅਰ ਵਗੈਰਾ ਜਾਂ ਅ, ਕਿਸੇ ਸੀਨੀਅਰ ਨੂੰ ਤੁਸੀਂ ਇਹਦੇ ਬਾਰੇ ਸੂਚਨਾ ਦਿੱਤੀ ਹੈ?
ਹਾਂਜੀ, ਅਸੀਂ ਇਨਫੋਰਮ ਕੀਤਾ ਹਾਇਰ ਅਥਾਰਟੀਜ਼ ਨੂੰ ਅਤੇ ਜਿਹੜੇ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇੰਜੀਨੀਅਰਸ ਹੈ, ਉਹਨਾਂ ਨੂੰ ਅਸੀਂ ਇਨਫੋਰਮ ਕੀਤਾ। ਉਹਨਾਂ ਦੀ ਵਿਜ਼ਿਟ ਹੋਏਗੀ, ਉਹ ਆ ਕੇ ਅਸੈਸ ਕਰਕੇ ਇਹਨੂੰ ਰਿਪੇਅਰ ਕਰਨਗੇ।